ਮਿੱਤਰੋ, ਚੀਮਾ ਬਾਈ ਦੀ ਐਲਬਮ ਆਈ ਆ ਤੇ ਚੀਮਾ ਬਾਈ ਨੇ ਗਾਣੇ ਕੱਢੇ ਨੇ। ਤੁਹਾਨੂੰ ਪਤਾ ਹੈ ਚੀਮੇ ਬਾਈ ਦੇ ਗਾਣੇ ਜਿਹੜੇ ਪ੍ਰੈਡਿਕਸ਼ਨ ਵਾਲੇ ਹੁੰਦੇ ਨੇ, ਤਾਂ ਉਸ ਦਾ ਜਿਹੜਾ ਗਾਣੇ ਦੀ ਵੀਡੀਓ ਆਈ ਆ, ਤੁਸੀਂ ਉਸ ਵੀਡੀਓ ਦੇ ਵਿੱਚ ਦੇਖਿਆ ਚੀਮੇ ਬਾਈ ਨੇ ਜਿਹੜਾ ਕਿ ਵੈਸੇ ਤਾਂ illuminati ਨੂੰ ਮੰਨੇ ਚਾਹੇ ਨਾ ਮੰਨੇ, ਇਸ ਦੇ ਆਪਾਂ ਗੱਲਾਂ ਮੰਨਦੇ ਨਹੀਂ, ਪਰ ਜਿਹੜੇ ਜਿਹੜੇ ਸਾਈਨ ਆ ਉਹ ਕੀਤੇ ਆ, ਉਹ ਸਾਰੇ illuminati ਵਾਲੇ ਕੀਤੇ ਆ। ਤੁਸੀਂ ਦੇਖਿਆ ਹੋਵੇਗਾ ਸਿਕਸ ਨੰਬਰ ਆ ਉਹ illuminati ਦਾ ਆ, ਫਿਰ ਸਿਕਸ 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 ਵੀਡੀਓ ਦੇ ਵਿੱਚ ਦੇਖਿਆ ਹੋਵੇਗਾ, ਉਹ ਵੀ illuminati ਨਾਲ ਕਨੈਕਟ ਕਰਦਾ ਆ। ਅਤੇ ਹੋਰ ਵੀ ਟੀ-ਸ਼ਰਟ ਦੇ ਉੱਤੇ ਸਿਕਸ illuminati ਦੇ ਸਾਈਨ। ਤਾਂ ਫਿਰ ਇੱਕ ਗਾਣਾ ਆ ਇਸ ਐਲਬਮ ਦੇ ਵਿੱਚ ਜਿਸ ਦੀ ਲਾਈਨ ਆ, ਹੁਣ ਤਾਂ ਟਰੱਕ ਪਲਟਾ ਦੇਣਾ ਸੀ। ਉਹ ਵਾਲੀ ਲਾਈਨ ਦੇ ਉੱਤੇ ਨਾ ਇੱਕ ਸਾਈਫਰ, ਯਾਨੀ ਕਿ ਇੱਕ ਨਾ ਪੰਜਾਬ ਦੇ ਵਿੱਚ ਟਰੈਂਡ ਚੱਲ ਰਿਹਾ ਹੈ ਸਾਈਫਰ ਵਾਲਾ, ਵੀ ਚਾਰ ਪੰਜ ਛੇ ਸੱਤ ਜਿੰਨੇ ਮੁੰਡੇ ਹੁੰਦੇ ਨੇ ਇਕੱਠੇ ਹੋ ਕੇ ਰੈਪ ਕਰਦੇ ਆ, ਸਾਮੂ ਸਾਮੀ ਰੈਪ ਦੀਆਂ ਬੈਟਲਾਂ ਹੁੰਦੀਆਂ ਨੇ ਉਹਨਾਂ ਦੀਆਂ ਆਪਸ ਦੇ ਵਿੱਚ, ਹਰ ਸਿਟੀ ਦੇ ਵਿੱਚ। ਐਂ ਨਹੀਂ ਵੀ ਇੱਕ ਸਿਟੀ ਦੇ ਵਿੱਚ ਰੈਂਡਮ, ਪੰਜਾਬ ਦੇ ਵਿੱਚ ਸਾਰੀਆਂ ਸਿਟੀਆਂ ਦੇ ਵਿੱਚ ਹੁਣ ਸਾਈਫਰ ਹੋਣ ਲੱਗ ਪਏ ਨੇ, ਬੈਟਲਾਂ ਹੋਣ ਲੱਗ ਪਈਆਂ ਨੇ ਰੈਪ ਦੀਆਂ। ਤਾਂ ਬਹੁਤ ਵਧੀਆ ਵਧੀਆ ਆਰਟਿਸਟ ਨਿਕਲ ਕੇ ਸਾਹਮਣੇ ਆ ਰਹੇ ਨੇ। ਪਰਮ ਵੀ ਦੋਸਤੋ ਉੱਥੋਂ ਹੀ ਨਿਕਲ ਕੇ ਆਈ ਆ, ਸਾਈਫਰ ਜਿਹੜੇ ਹੁੰਦੇ ਆ ਪੰਜਾਬ ਦੇ ਵਿੱਚ, ਸਾਈਫਰ ਜਾਂ ਫਿਰ ਸੀਫਰ ਜੋ ਮਰਜ਼ੀ ਕਹਿ ਲਈਏ ਉਹਨਾਂ ਨੂੰ। ਹੁਣ ਚੀਮੇ ਬਾਈ ਨੂੰ ਰਿਪਲਾਈ ਦਿੱਤਾ ਆ ਚਾਰ ਪੰਜ ਮੁੰਡਿਆਂ ਨੇ, ਤਰਨ ਤਾਰਨ ਸੀਫਰ ਦੇ ਨਾਂ ਤੋਂ ਉਹਨਾਂ ਦਾ ਗਰੁੱਪ ਆ, ਉਹ ਸੁਣੋ ਇੱਕ ਵਾਰੀ।
ਚੰਗਾ ਹੋਇਆ ਮਿੱਤਰਾਂ ਦੀ ਰੱਬ ਸੁਣ ਲਈ ਨੀ ਤੇ ਹੁਣ ਨੂੰ ਟਰੱਕ ਪਲਟਾ ਦੇਣਾ ਸੀ।
ਜੇ ਤੂੰ ਹੁਣ ਨੂੰ ਟਰੱਕ ਪਲਟਾ ਦੇਣਾ, ਫਿਰ ਬਾਬੇ ਨੇ ਵੀ ਕਹਿਰ ਕਮਾ ਦੇਣਾ। ਤੂੰ illuminati ਦੇ ਆ ਪਿੱਛੇ ਲੱਗਾ ਜੱਟਾ, ਖੰਡਾ ਬਾਬੇ ਨੇ ਵੀ ਸਿਰੀ ਤੋਂ ਕਮਾ ਦੇਣਾ।
ਵੀ ਇਹ ਰੈਪ ਦਾ ਕੋਈ ਤੋੜ ਨਹੀਂ। ਸੱਚੀ ਚੀਮੇ ਨੇ ਵੀ ਵੀਡੀਓ ਲਾਈਕ ਕੀਤੀ ਆ। ਇਹ ਇੱਕ ਹਿਸਾਬ ਨਾਲ ਚੀਮੇ ਨੂੰ ਰਿਪਲਾਈ ਆ, ਪਰ ਚੀਮੇ ਨੇ ਵੀਡੀਓ ਲਾਈਕ ਕੀਤੀ ਆ। ਬਹੁਤ ਸੋਹਣਾ ਰੈਪ ਬੈਟਲ ਕੀਤਾ ਆ ਇਹਨਾਂ ਮੁੰਡਿਆਂ ਨੇ। ਹਲੇ ਉਮਰ ਕਿੰਨੀ ਹੋਊ ਇਹਨਾਂ ਦੀ ਦੇਖੋ, ਬਾਰਾਂ ਤੇਰਾਂ ਚੌਦਾਂ ਸਾਲ। ਪਰ ਪੰਜਾਬ ਦੇ ਵਿੱਚ ਯਾਰ ਟੈਲੈਂਟ ਦੀ ਕੋਈ ਕਮੀ ਨਹੀਂ। ਜਿਹੜਾ ਹੁਣ ਪੰਜਾਬ ਦੇ ਵਿੱਚ ਟਰੈਂਡ ਚੱਲ ਰਿਹਾ ਨਾ, ਅਲੱਗ-ਅਲੱਗ ਸਿਟੀਆਂ ਦੇ ਲੋਕ ਇਕੱਠੇ ਹੋ ਕੇ ਅਲੱਗ-ਅਲੱਗ ਆਪਣੇ ਪੇਜ ਬਣਾਏ ਹੋਏ ਆ, ਜਿਵੇਂ ਬਰਨਾਲਾ ਸਾਈਫਰ, ਅੰਮ੍ਰਿਤਸਰ ਸੀਫਰ, ਤਾਂ ਉੱਥੋਂ ਦੇ ਜਿਹੜੇ ਮੁੰਡੇ ਇਕੱਠੇ ਹੁੰਦੇ ਨੇ ਸਾਮੀ ਮੁੰਡੇ ਕੁੜੀਆਂ, ਤਾਂ ਰੈਪ ਕਰਦੇ ਆ ਅਤੇ ਉਹ ਮੈਂ ਕਹਿੰਦਾ ਵੱਡੇ ਵੱਡੇ ਰੈਪਰਾਂ ਨੂੰ ਪਿੱਛੇ ਛੱਡ ਦਿੰਦੇ।